ਜਿਵੇਂ ਵਿਦੇਸ਼ਾਂ ਵਿੱਚ ਪੇੜ ਪੌਦੇ ਜਦੋਂ ਆਪਣੀ ਜਗ੍ਹਾ ਲੈਂਦੇ ਆ ਨਾ, ਤੇ ਉਹ ਕੱਟਦੇ ਨਹੀਂ ਹੈ, ਉਹ ਆਪਣੀ ਬਿਲਡਿੰਗ ਪਰੇ ਕਰ ਲੈਂਦੇ, ਪਰ ਬੂਟੇ ਉੱਦਾਂ ਦੇ ਉੱਦਾਂ ਹੀ ਹੁੰਦੇ, ਉਹ ਐਡੀ ਖੂਬਸੂਰਤ ਲੱਗਦੀ ਹੈ। ਤੇ ਅਸੀਂ ਕਿਤੇ ਨਾ ਕਿਤੇ ਜਿਹੜਾ ਇਹ ਚੀਜ਼ਾਂ ਤੋਂ ਵਿਸਰ ਗਏ। ਧਰਮ ਭਾਜੀ ਦੇਖੋ, ਹੁਣ ਅੱਜ ਕੱਲ੍ਹ ਚਲੋ ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਦੇਵੇ, ਉਹ ਦੇਖੋ ਮੂਲ ਕਹਿੰਦਾ ਬੰਦੇ ਨੂੰ ਆਵਾਜ਼ਾਂ ਮਾਰਦਾ।
ਜੀ।
ਤੇ ਹੁਣ ਜਦੋਂ ਸਾਰੀਆਂ ਦੁਨੀਆ ਭਰ ਦੀਆਂ ਸ਼ੋਹਰਤਾਂ ਦੌਲਤਾਂ ਦੇਖ ਲੀਆਂ, ਤੇ ਉਹ ਬੰਦਾ ਉੱਥੇ ਜਾ ਕੇ ਮਿੱਟੀ 'ਚ ਗਿਆ ਆਪਣੀ, ਹੈ ਨਾ, ਉੱਥੇ ਇਹਦਾ ਮਤਲਬ ਕੀ ਹੈ ਕਿ ਕਿਤੇ ਪਹੁੰਚ ਕੇ ਕੁਝ ਵੀ ਨਹੀਂ ਹੈਗਾ। ਇਹ ਸਾਨੂੰ ਲੱਗਦਾ ਹੀ ਹੈ ਕਿ ਗੱਡੀਆਂ ਸ਼ੋਹਰਤਾਂ ਕਿਤੇ ਵਿਦੇਸ਼ਾਂ ਚੱਲ ਜਾਂਗੇ, ਆਹ ਕਰ ਲਾਂਗੇ, ਨਹੀਂ, ਉਹਨਾਂ ਨੂੰ ਪੁੱਛੋ, ਉਹਨਾਂ ਨਾਲ ਧਰਮਿੰਦਰ ਤੋਂ ਵੱਡਾ ਸਟਾਰ ਕਿਹੜਾ?
ਬਿਲਕੁਲ।
ਤੇ ਇਹਦਾ ਮਤਲਬ ਫਿਰ ਜਾਂ ਡੰਡੇ ਦੇ ਹੀ ਪੀਰ ਆ ਫਿਰ ਲੋਕ।
ਬਿਲਕੁਲ।
ਹੁਣ ਇੱਥੇ ਕੀ ਆ, ਇੱਥੇ ਜਿੱਥੇ ਦੇਖੋ ਤੁਹਾਨੂੰ ਕੰਕਰੀਟ ਹੀ ਦਿਖੇਗਾ, ਧੂੜ ਮਿੱਟੀ ਦਿਖੇਗੀ। ਘੱਟੋ ਘੱਟ ਗਰੀਨਰੀ ਜਦੋਂ ਹੁੰਦੀ ਹੈ ਤੁਹਾਨੂੰ ਮਨ ਨੂੰ ਸ਼ਾਂਤੀ ਮਿਲਦੀ ਹੈ, ਤੇ ਦੇਖ ਕੇ ਜਿਹੜੀ ਆਪਾਂ ਕਹਿ ਲਓ ਕਿ ਆਕਸੀਜਨ ਛੱਡਦੇ ਆ, ਕਿਹੜਾ ਕੁਝ ਕਹਿੰਦੇ ਆ ਵਿਚਾਰੇ।
ਬਿਲਕੁਲ।
ਠੀਕ ਹੈ, ਖੂਬਸੂਰਤੀ ਵੀ ਦਿੰਦੇ ਆ ਤੁਹਾਨੂੰ, ਆਕਸੀਜਨ ਵੀ ਦਿੰਦੇ ਆ। ਤੇ ਜਿਹੜੇ ਰੁੱਖ ਵੱਢਦੇ ਆ, ਬੂਟੇ ਵੱਢਦੇ, ਬਹੁਤ ਮਾੜੀ ਗੱਲ ਹੈ।
ਇੱਕ ਬੂਟਾ ਗੁਰੂ ਦੇ ਨਾਮ, ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜਾ ਜਸਵੰਤ ਰਠੋਰ, ਜੋ ਕਿ ਬਾਲੀਵੁੱਡ ਤੇ ਪੋਲੀਵੁੱਡ ਦੇ ਅਦਾਕਾਰ ਨੇ, ਸੋ ਉਹਨਾਂ ਦੇ ਵੱਲੋਂ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜੀ ਮੁਹਿੰਮ, ਇਹ ਜਿਹੜੇ ਬੂਟੇ ਨੇ ਉਹ ਲਗਾਏ ਜਾਣਗੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਸਵੰਤ ਰਠੋਰ ਅੱਜ ਸਾਡੇ ਨਾਲ ਨੇ, ਉਹ ਲੁਧਿਆਣੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਕਿ ਜਿਹੜੇ ਬੂਟੇ ਨੇ ਪੂਰੇ ਲੁਧਿਆਣੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਲਗਾਏ ਜਾਣਗੇ। ਜਿਹੜੇ ਹੋਰ ਭਾਵੇਂ ਨਿਹੰਗ ਜਥੇਬੰਦੀਆਂ ਹੋ ਗਈਆਂ ਜਾਂ ਹੋਰ ਜਿਹੜਾ ਯੂਥ ਹੋ ਗਿਆ, ਉਹਨਾਂ ਨੂੰ ਇੱਕ ਸੁਨੇਹਾ ਦਿੱਤਾ ਜਾਏਗਾ ਜਿਹੜਾ ਆਪਣੇ ਪੰਜਾਬ ਨੂੰ ਨਵਾਂ ਤੇ ਹਰਿਆ ਭਰਿਆ ਸਿਰਜਣ ਦੇ ਲਈ ਜਿਹੜੀ ਇਹ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਤੇ ਉਸ ਦੇ ਵਿੱਚ ਜਿਹੜਾ ਯੋਗਦਾਨ ਆ ਉਹ ਪਾਉਣਾ ਚਾਹੀਦਾ। ਜਸਵੰਤ ਰਠੋਰ ਸਾਡੇ ਨਾਲ ਨੇ, ਗੱਲਬਾਤ ਉਹ ਕਰ ਰਹੇ। ਰਠੋਰ ਸਾਹਿਬ, ਕਿਸ ਤਰੀਕੇ ਦੇ ਜਿਹੜਾ ਉਪਰਾਲਾ ਕੀਤਾ ਗਿਆ ਜੀ ਇਹ?
ਬਹੁਤ ਚੰਗਾ ਜੀ, ਇਹ ਤਾਂ ਮੈਨੂੰ ਲੱਗਦਾ ਹਰ ਇੱਕ ਬੱਚੇ, ਬੁੱਢੇ, ਜਵਾਨ ਸਭ ਨੂੰ ਕਰਨਾ ਚਾਹੀਦਾ।
ਜੀ।
ਕਿਉਂਕਿ ਪੰਜਾਬ ਦਾ ਜਿਹੜਾ ਅਸਲੀ ਅਕਸ ਹੈ ਉਹ ਹਰਿਆਲੀ ਹੈ।
ਜੀ।
ਚਾਹੇ ਉਹ ਮਨਾਂ ਦੀ ਹੋਵੇ, ਚਾਹੇ ਉਹ ਵਾਤਾਵਰਣ ਦੀ ਹੋਵੇ।
ਅੱਛਾ, ਕਿੰਨੇ ਕੁ ਜਿਹੜੇ ਅੱਜ ਬੂਟੇ ਲਗਾਏ ਗਏ ਤੇ ਕੌਣ ਕੌਣ ਜਿਹੜੇ ਇਹ ਇਲਾਕੇ ਦੇ ਲੋਕ ਲੁਧਿਆਣੇ ਦੇ ਨੇ ਜੀ?
ਦੇਖੋ, ਇਹ ਜਗ੍ਹਾ ਜਿਹੜੀ ਹੈ ਜਨਤਾ ਕਲੋਨੀ ਹੈ ਜੀ ਲੁਧਿਆਣਾ, ਇਹ ਸਾਰੀ ਜਨਤਾ ਕਲੋਨੀ ਦੀ ਹੈ। ਤੇ ਸਾਰੇ ਬੰਦੇ ਦੇਖੋ ਅੱਜ ਚਿਹਰੇ ਹਰੇ ਭਰੇ ਆ, ਕਿਉਂਕਿ ਇਹ ਬੂਟੇ ਲਾਉਣ ਦਾ ਜਿਹੜਾ ਉਪਰਾਲਾ ਆ ਇਹ ਕਰ ਰਹੇ ਆ। ਅਸੀਂ ਅੱਜ ਸੈਂਕੜੇ ਬੂਟੇ ਲਾਏ ਆ, ਪਿੰਡ ਵੀ ਲਾਏ ਆ, ਹੁਣ ਵੀ ਲਾ ਰਹੇ ਆ। ਤੇ ਅੱਜ ਕੱਲ੍ਹ ਵੈਸੇ ਇਹ ਚੀਜ਼ ਦੀ ਬਹੁਤ ਲੋੜ ਹੈ, ਜਿਸ ਹਿਸਾਬ ਦਾ ਪੋਲਿਊਸ਼ਨ ਵੱਧ ਗਿਆ ਆ, ਠੀਕ ਹੈ, ਚਾਹੇ ਉਹ ਮਨਾਂ ਦਾ ਹੈ ਲੋਕਾਂ ਦੇ, ਚਾਹੇ ਬਾਹਰ ਦਾ, ਤੇ ਫਾਸਟ ਫੂਡ ਦਾ ਜ਼ਮਾਨਾ ਆ, ਤੇ ਇਹ ਚੀਜ਼ਾਂ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ, ਜਿਹੜੀ ਸਾਡੀ ਹਰਿਆਲੀ ਹੈ, ਹੈ ਨਾ, ਤੇ ਇਸ ਕਰਕੇ ਇਹਨੂੰ ਯਾਦ ਬਾਰ-ਬਾਰ ਕਰਾਉਂਦੇ ਰਹਿਣਾ ਚਾਹੀਦਾ।
ਜੀ। ਸੋ ਦੂਸਰੇ ਪਾਸੇ ਜਿਹੜੀ ਤਸਵੀਰ ਦਿਖਾਉਣ ਦੀ ਤੁਹਾਨੂੰ ਜ਼ਰੂਰ ਕੋਸ਼ਿਸ਼ ਕਰਾਂਗੇ, ਇਸੇ ਜਗ੍ਹਾ ਵੀ ਜਿਹੜੇ ਬੂਟੇ ਨੇ ਉਹ ਲਗਾਏ ਗਏ ਤੇ ਦੂਸਰੇ ਪਾਸੇ ਵੀ ਜਿਹੜੇ ਕਾਫੀ ਇਸ ਇਲਾਕੇ ਦੇ ਜਿਹੜੀ ਗ੍ਰੀਨਰੀ ਹੈ। ਸੋ ਸਾਹਮਣੇ ਜਿਹੜੇ ਤੁਸੀਂ ਚਿਹਰੇ ਦੇਖ ਰਹੇ ਹੋ, ਇਹ ਚਿਹਰੇ ਆਮ ਚਿਹਰੇ ਨਹੀਂ ਹੈਗੇ, ਇਹਨਾਂ ਦੇ ਸੋਸ਼ਲ ਮੀਡੀਆ ਤੇ ਚਰਚੇ ਬਹੁਤ ਨੇ।
ਪੂਰੇ ਪੰਜਾਬ ਦੀ ਜਿਹੜੀ ਕਲਾਕਾਰਾਂ ਦੀ ਇੰਡਸਟਰੀ ਹੈ, ਉਸ ਜਗ੍ਹਾ ਤੱਕ ਇਹ ਜਿਹੜੇ ਚਿਹਰਿਆਂ ਨੇ ਜਿਹੜੀ ਧੂਮਾਂ ਪਾਈਆਂ ਹੋਈਆਂ ਨੇ। ਰਠੌਰ ਸਾਹਿਬ, ਜਿਹੜਾ ਇਹ ਜਿਹੜੇ ਸਾਰੇ ਨੇ ਪਹੁੰਚੇ ਨੇ ਤੇ ਤੁਸੀਂ ਅੱਜ ਜਿਹੜੀ ਮੁਹਿੰਮ ਵੀ ਸ਼ੁਰੂ ਕੀਤੀ ਗਈ, ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਮੈਸੇਜ ਵੀ ਦਓਗੇ ਜਾਂ ਜਿਹੜੀ ਇਹ ਮੁਹਿੰਮ ਬੰਬੇ ਤੱਕ ਲੈ ਕੇ ਜਾਓਗੇ ਜੀ ਤੁਸੀਂ?
ਨਹੀਂ ਨਹੀਂ, ਬਿਲਕੁਲ ਬਿਲਕੁਲ। ਚੰਗੀ ਜਿਹੜੀ ਚੀਜ਼ ਹੈ ਨਾ, ਉਹਨੂੰ ਕੋਈ ਮੈਸੇਜ ਦੇਣ ਦਾ ਲੋੜ ਨਹੀਂ ਪੈਂਦੀ। ਉਹਦਾ ਭਾਵੇਂ ਉਹਦੀ ਸਪੀਡ ਸਲੋ ਹੁੰਦੀ, ਬਟ ਉਹ ਪਹੁੰਚ ਜਾਂਦੀ ਆਪਣੀ ਜਗ੍ਹਾ।
ਜੀ।
ਤੇ ਬੰਬੇ ਸ਼ਹਿਰ ਦੇ ਵਿੱਚ ਤਾਂ ਖੈਰ ਉਹ ਲੱਗਦਾ ਆ ਕਿ ਬਹੁਤ ਭੱਜ ਨੱਠ ਵਾਲੀ ਜ਼ਿੰਦਗੀ ਹੈ, ਬਟ ਜਿਹੜੇ ਬਹੁਤ ਚੰਗੇ ਆਲਾ ਦਰਜੇ ਦੇ ਕਲਾਕਾਰ ਆ, ਉਹ ਇਹ ਚੀਜ਼ ਨੂੰ ਬਹੁਤ ਪਿਆਰ ਕਰਦੇ ਆ। ਉਹਨਾਂ ਦੇ ਬੰਗਲਿਆਂ ਦੇ ਬਾਹਰ ਗ੍ਰੀਨਰੀ ਪਹਿਲਾਂ ਹੁੰਦੀ ਆ। ਜਿਵੇਂ ਵਿਦੇਸ਼ਾਂ ਵਿੱਚ ਪੇੜ ਪੌਦੇ ਜਦੋਂ ਆਪਣੀ ਜਗ੍ਹਾ ਲੈਂਦੇ ਆ ਨਾ, ਤੇ ਉਹ ਕੱਟਦੇ ਨਹੀਂ ਹੈ, ਉਹ ਆਪਣੀ ਬਿਲਡਿੰਗ ਪਰੇ ਕਰ ਲੈਂਦੇ, ਬਟ ਬੂਟੇ ਉੱਦਾਂ ਦੇ ਉੱਦਾਂ ਹੀ ਹੁੰਦੇ, ਉਹ ਐਡੀ ਖੂਬਸੂਰਤ ਲੱਗਦੀ ਆ। ਤੇ ਅਸੀਂ ਕਿਤੇ ਨਾ ਕਿਤੇ ਜਿਹੜਾ ਇਹ ਚੀਜ਼ਾਂ ਤੋਂ ਵਿਸਰ ਗਏ, ਤੇ ਇਸ ਕਰਕੇ ਮੈਨੂੰ ਲੱਗਦਾ ਮਾਰ ਵੀ ਖਾ ਰਹੇ ਆ ਉਹ ਚੀਜ਼ ਦੀ।
ਅੱਛਾ, ਅਸੀਂ ਅਕਸਰ ਸੋਸ਼ਲ ਮੀਡੀਆ ਦੇਖਦੇ, ਭਾਵੇਂ ਸਲਮਾਨ ਖਾਨ ਨੇ, ਭਾਵੇਂ ਧਰਮਿੰਦਰ ਜੀ ਨੇ ਤੇ ਭਾਵੇਂ ਸੰਨੀ ਦਿਓਲ ਜੀ ਨੇ, ਉਹ ਜਦੋਂ ਆਪਣੇ ਫਾਰਮ ਹਾਊਸ ਦੀ ਜਾਂ ਹੋਰ ਪਾਸੇ ਵੀਡੀਓ ਪਾਉਂਦੇ, ਆਲੇ ਦੁਆਲੇ ਜਿਹੜੀ ਗ੍ਰੀਨਰੀ ਹੈ ਜ਼ਰੂਰ ਹੁੰਦੀ ਹੈ ਉਹ।
ਧਰਮ ਭਾਜੀ ਦੇਖੋ, ਹੁਣ ਅੱਜ ਕੱਲ੍ਹ ਚਲੋ ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਦੇਵੇ, ਉਹ ਦੇਖੋ ਮੂਲ ਕਹਿੰਦਾ ਬੰਦੇ ਨੂੰ ਆਵਾਜ਼ਾਂ ਮਾਰਦਾ।
ਜੀ।
ਤੇ ਹੁਣ ਜਦੋਂ ਸਾਰੀਆਂ ਦੁਨੀਆ ਭਰ ਦੀਆਂ ਸ਼ੋਹਰਤਾਂ ਦੌਲਤਾਂ ਦੇਖ ਲਈਆਂ, ਤੇ ਉਹ ਬੰਦਾ ਉੱਥੇ ਜਾ ਕੇ ਮਿੱਟੀ 'ਚ ਗਿਆ ਆਪਣੀ, ਹੈ ਨਾ, ਉੱਥੇ ਇਹਦਾ ਮਤਲਬ ਕੀ ਹੈ ਕਿ ਕਿਤੇ ਪਹੁੰਚ ਕੇ ਕੁਝ ਵੀ ਨਹੀਂ ਹੈਗਾ। ਇਹ ਸਾਨੂੰ ਲੱਗਦਾ ਹੀ ਹੈ ਕਿ ਗੱਡੀਆਂ ਸ਼ੋਹਰਤਾਂ ਕਿਤੇ ਵਿਦੇਸ਼ਾਂ ਚੱਲ ਜਾਂਗੇ, ਆਹ ਕਰ ਲਾਂਗੇ। ਨਹੀਂ, ਉਹਨਾਂ ਨੂੰ ਪੁੱਛੋ, ਉਹਨਾਂ ਨਾਲ ਧਰਮਿੰਦਰ ਤੋਂ ਵੱਡਾ ਸਟਾਰ ਕਿਹੜਾ?
ਬਿਲਕੁਲ ਜੀ।
ਤੇ ਉਹ ਦੇਖੋ ਅੱਜ ਮਿੱਟੀ ਜਾ ਕੇ ਲੋਨਾਵਲਾ, ਉਹ ਕਹਿੰਦੇ ਹੁੰਦੇ ਨਾ, ਉੱਥੇ ਜਾ ਕੇ ਕਹਿੰਦਾ ਬੂਟੇ ਲਾਏ ਆ, ਕਿਤੇ ਖੇਤੀ ਕਰਦੇ ਆ। ਸੋ ਤੋਂ ਸਿੱਖਣਾ ਚਾਹੀਦਾ ਆਪਾਂ ਨੂੰ ਇਹ ਚੀਜ਼ਾਂ ਦਾ।
ਅੱਛਾ, ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਅਸੀਂ ਗੱਲ ਕਰੀਏ ਫਿਰੋਜ਼ਪੁਰ ਰੋਡ ਦੀ ਗੱਲ ਕਰਾਂਗੇ, ਜਦੋਂ ਫਲਾਈਓਵਰ ਬਣਨਾ ਸੀਗਾ ਉਦੋਂ ਮੈਂ ਕਹਿੰਦਾ 100 ਤੋਂ ਲੈ ਕੇ ਹਜ਼ਾਰਾਂ ਦੀ ਗਿਣਤੀ ਜਿਹੜੇ ਬੂਟੇ ਨੇ ਉਸ ਜਗ੍ਹਾ ਦੇ ਉੱਪਰ ਵੱਢੇ ਗਏ ਸੀਗੇ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ ਤੁਸੀਂ?
ਇਹ ਮਾੜੀ ਗੱਲ ਹੈ ਜੀ। ਦੇਖੋ ਇਹ ਸੜਕਾਂ ਤੇ ਜਦੋਂ ਆਪਾਂ ਚੰਡੀਗੜ੍ਹ ਜਾਂਦੇ ਆ, ਠੀਕ ਹੈ, ਇੱਥੇ ਗੱਡੀ ਜਿੰਨੀ ਮਰਜ਼ੀ ਟੇਢੀ ਮੇਢੀ ਚਲਾਵੇ, ਉੱਥੇ ਜਾ ਕੇ ਸਾਰੇ ਸਿੱਧੇ ਹੋ ਜਾਂਦੇ ਆ ਨਾ।
ਜੀ।
ਤੇ ਇਹਦਾ ਮਤਲਬ ਫਿਰ ਜਾਂ ਡੰਡੇ ਦੇ ਹੀ ਪੀਰ ਆ ਫਿਰ ਲੋਕ।
ਬਿਲਕੁਲ।
ਹੁਣ ਇੱਥੇ ਕੀ ਆ, ਇੱਥੇ ਜਿੱਥੇ ਦੇਖੋ ਤੁਹਾਨੂੰ ਕੰਕਰੀਟ ਹੀ ਦਿਖੇਗਾ, ਧੂੜ ਮਿੱਟੀ ਦਿਖੇਗੀ। ਘੱਟੋ ਘੱਟ ਗ੍ਰੀਨਰੀ ਜਦੋਂ ਹੁੰਦੀ ਹੈ ਤੁਹਾਨੂੰ ਮਨ ਨੂੰ ਸ਼ਾਂਤੀ ਮਿਲਦੀ ਹੈ, ਤੇ ਦੇਖ ਕੇ ਜਿਹੜੀ ਆਪਾਂ ਕਹਿ ਲਓ ਕਿ ਆਕਸੀਜਨ ਛੱਡਦੇ ਆ, ਕਿਹੜਾ ਕੁਝ ਕਹਿੰਦੇ ਆ ਵਿਚਾਰੇ।
ਬਿਲਕੁਲ।
ਠੀਕ ਹੈ, ਖੂਬਸੂਰਤੀ ਵੀ ਦਿੰਦੇ ਆ ਤੁਹਾਨੂੰ, ਆਕਸੀਜਨ ਵੀ ਦਿੰਦੇ ਆ। ਤੇ ਜਿਹੜੇ ਰੁੱਖ ਵੱਢਦੇ ਆ, ਬੂਟੇ ਵੱਢਦੇ, ਬਹੁਤ ਮਾੜੀ ਗੱਲ ਹੈ। ਠੀਕ ਹੈ, ਇਹ ਨਹੀਂ ਹੋਣਾ ਚਾਹੀਦਾ। ਇਸ ਕਰਕੇ ਇਹ ਜਿਹੜਾ ਗੁਰੂ ਸਾਹਿਬ ਦੇ ਗੁਰਪੁਰਬ ਤੇ ਆਪਾਂ ਇਹ ਤੁਸੀਂ ਉਪਰਾਲਾ ਕੀਤਾ ਸਾਰਿਆਂ ਨੇ, ਤੁਸੀਂ ਆਏ ਹੋ, thank you ਤੁਹਾਡਾ। ਤੇ ਸਾਰੇ ਜਿੰਨੇ ਵੀ ਇੱਥੇ ਪਤਵੰਤੇ ਸੱਜਣ ਖੜੇ ਆ, ਸਾਰੇ ਕਲਾਕਾਰ ਨੇ ਇੱਕ ਤੋਂ ਇੱਕ, ਤੇ ਇਹ ਵੀ ਸਾਰੇ ਆਪਣੇ ਪਿੰਡ ਨੰਬਰਦਾਰ ਸਾਡੇ ਇੱਧਰ ਖੜੇ ਨਿਹਾਲ ਸਿੰਘ ਜੀ ਪਿੰਡ ਰੋਡ ਤੋਂ, ਇਹ ਵੀ ਉੱਥੇ ਕਾਫੀ ਬੂਟੇ ਲਵਾਉਂਦੇ ਆ। ਇਹ ਵੀ ਚਾਹੁੰਦੇ ਵੀ ਗ੍ਰੀਨਰੀ ਹੋਵੇ ਹਰ ਪਾਸੇ।
ਤੇ ਅੱਜ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਜਸਵੰਤ ਰਠੋਰ ਜੀ ਦੀ ਟੀਮ ਦੇ ਵੱਲੋਂ, ਕਿਸ ਕਹਿੰਦੇ ਤੋਂ ਐਜ਼ ਏ ਯੂਥ ਤੁਸੀਂ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਵੇਂ ਜੀ ਭਾਜੀ ਨੇ ਦੱਸਿਆ, ਰਠੌਰ ਸਾਹਿਬ ਨੇ, ਵੀ ਸਾਰਿਆਂ ਨੂੰ ਆਪਾਂ ਨੂੰ ਇਹੀ ਮੈਸੇਜ ਮਿਲਦਾ ਆ ਵੀ ਆਪਾਂ ਨੂੰ ਇੱਕ ਤਾਂ ਜਿਹੜੀ ਹਰਿਆਲੀ ਹਰੀ ਭਰੀ ਆ, ਹਰਿਆਲੀ ਬਿਮਾਰੀਆਂ ਤੋਂ ਬਚਾਉਂਦੀ ਆ। ਜੇ ਆਪਾਂ ਇਹਨਾਂ ਨੂੰ ਸਾਂਭ ਸੰਭਾਲ ਕਰਾਂਗੇ ਤੇ ਆਪਾਂ ਨੂੰ ਸੰਭਾਲਣਗੇ ਇਹ, ਕਦੇ ਨਾ ਕਦੇ ਤਾਂ ਆਪਾਂ ਨੂੰ ਸੰਭਾਲਣਗੇ ਇਹ। ਕਿਉਂਕਿ ਜੇ ਆਪਾਂ ਇਹਨਾਂ ਦੀ ਰੱਖਿਆ ਕਰਦੇ ਆ ਤਾਂ ਇਹ ਸਾਰੀ ਸ੍ਰਿਸ਼ਟੀ ਦੀ ਰੱਖਿਆ ਕਰਦੇ ਆ, ਸਾਰੀ ਦੁਨੀਆ ਦੀ ਰੱਖਿਆ ਕਰਦੇ ਨੇ। ਜੇ ਆਪਾਂ ਇਹ ਚੀਜ਼ ਨੂੰ ਅੱਗੇ ਵਧਾਵਾਂਗੇ, ਆਪਾਂ ਆਪਣੇ ਬੱਚਿਆਂ ਨੂੰ ਵੀ ਕਹਿੰਦੇ ਆ, ਪਿੰਡਾਂ ਦੇ ਵਿੱਚ ਆਪਾਂ ਜਦੋਂ ਜਾਂਦੇ ਆ, ਹਰ ਇੱਕ ਪਿੰਡ ਦੇ ਵਿੱਚ ਜਾਂਦੇ ਆ ਉੱਥੇ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਇਹ ਹੈ ਜੀ, ਕਿਉਂਕਿ ਪਿੰਡ ਦੇ ਸਰਪੰਚ ਹੁੰਦੇ ਨੇ, ਉਹ ਜਗ੍ਹਾ ਜ਼ਿਆਦਾ ਹੋਣ ਕਾਰਨ ਜਗ੍ਹਾ ਖੁੱਲ੍ਹੀ ਹੋਣ ਕਾਰਨ ਵਧੀਆ ਜਾਣੀ ਤਰੀਕੇ ਨਾਲ ਆਪਣੇ ਬੂਟੇ ਲਾਏ ਜਾਂਦੇ ਨੇ, ਛਾਂ ਵਾਲੇ ਵੀ ਲਾਏ ਜਾਂਦੇ ਨੇ, ਫੁੱਲ ਬੂਟੇ ਵੀ ਲਾਏ ਜਾਂਦੇ ਨੇ, ਵਧੀਆ ਤਰੀਕੇ ਨਾਲ ਸੋਹਣੇ ਵੀ ਲੱਗਦੇ ਨੇ। ਅਤੇ ਇੱਕ ਗੱਲ ਹੋਰ ਆ ਜੀ, ਉਹ ਬਿਮਾਰੀਆਂ ਤੋਂ ਬੜੇ ਜਾਣੀ ਰਾਹਤ ਮਿਲਦੀ ਹੈ ਇਹ ਚੀਜ਼ ਨੂੰ। ਅਤੇ ਅਸੀਂ
ਅੱਛਾ, ਕਿਸ ਤਰੀਕੇ ਨਾਲ ਦੇਖਦੇ ਹੋ, ਜੇ ਗੱਲ ਕਰੀਏ ਤਾਂ ਇੱਕ ਕਹਾਵਤ ਵੀ ਬੜੀ ਮਸ਼ਹੂਰ ਹੈ, ਕਹਿੰਦੇ ਰੁੱਖ ਲਗਾਉਂਦੇ ਜਾਓ, ਕਿਸੇ ਵਕਤ ਵੀ ਕਿਸੇ ਵੀ ਰੁੱਖ ਦੀ ਜਿਹੜੀ ਛਾਂ ਹੈ ਉਹ ਸਾਨੂੰ ਬੈਠਣਾ ਪੈ ਸਕਦਾ ਹੈ।
ਹਾਂਜੀ, ਦੇਖੋ ਜੀ, ਜਿਹੜਾ ਵੀ ਬੰਦਾ, ਜ਼ਰੂਰੀ ਨਹੀਂ ਕਿ ਜਿਹਨੇ ਰੁੱਖ ਲਾਇਆ ਉਹੀ ਉਹਦੀ ਛਾਂ ਮਾਣੂਗਾ। ਅਸੀਂ ਜਿਹੜੇ ਰੁੱਖਾਂ ਦੀ ਛਾਂ ਮਾਣਦੇ ਹਾਂ, ਉਹ ਅਸੀਂ ਤਾਂ ਲਾਏ ਨਹੀਂ।
ਬਿਲਕੁਲ।
ਤੇ ਜੇ ਅਸੀਂ ਉਹਦੀ ਛਾਂ ਮਾਣੀ ਆ ਤਾਂ ਸਾਡਾ ਫਰਜ਼ ਵੀ ਬਣਦਾ ਨਾ ਅਸੀਂ ਵੀ ਰੁੱਖ ਲਾਈਏ, ਤਾਂ ਕਿ ਸਾਡੇ ਲਾਏ ਰੁੱਖਾਂ ਨੂੰ ਕੋਈ ਹੋਰ ਮਤਲਬ ਦੂਜਾ ਛਾਂ ਮਾਣੇ ਤੇ ਸਾਡਾ ਜਿਹੜਾ ਕਰਜ਼ਾ ਸਾਡੇ ਸਿਰ ਆ, ਜਿਹੜਾ ਅਸੀਂ ਉਹ ਛਾਂ ਨੂੰ ਫਾਇਦਾ ਲਿਆ ਉਹ ਤੋਂ, ਉਹ ਦੂਸਰਾ ਵੀ ਲਵੇ ਤੇ ਸਾਡਾ ਕਰਜ਼ਾ ਉਤਰੇ। ਹਾਂ, ਤੇ
ਤੇ ਮੈਸੇਜ ਕੀ ਹੈ ਜੀ ਆਮ ਲੋਕਾਂ ਨੂੰ?
ਮੈਸੇਜ ਦਾ ਕੀ ਹੈ ਜੀ, ਇਹੀ ਆ ਕਿ ਜਿਹੜਾ ਆਪਣਾ ਪੰਜਾਬ ਜਿਹੜਾ ਹੈਗਾ ਆ, ਉਹ ਕ੍ਰਿਸ਼ੀ ਪ੍ਰਧਾਨ ਦੇਸ਼ ਆ ਤੇ ਇਹ ਸਾਡੇ ਖੇਤੀਬਾੜੀ ਤੋਂ ਹੀ ਜਾਣਿਆ ਜਾਂਦਾ ਆ।
ਹੂੰ ਹੂੰ
ਤੇ ਇੱਥੇ ਜੇ ਦਰਖਤਾਂ ਦੀ ਘਾਟ ਹੋਈ, ਇੱਥੇ ਦਰਖਤ ਵੱਢੀ ਗਏ, ਤਾਂ ਇਹ ਤਾਂ ਫਿਰ ਮਤਲਬ ਇੱਕ ਪੰਜਾਬ ਦਾ ਨਾਮ ਡੋਬਣ ਵਾਲੀ ਗੱਲ ਹੈ ਨਾ।
ਹੂੰ
ਤੇ ਪੰਜਾਬ ਦਾ ਨਾਮ ਜਿਸ ਤੋਂ ਪਛਾਣਿਆ ਜਾਂਦਾ, ਉਹ ਪਛਾਣ ਉਹਦੀ ਬਣੀ ਰਹਿਣੀ ਚਾਹੀਦੀ, ਉਹਨੂੰ ਕਾਇਮ ਰੱਖਣਾ ਚਾਹੀਦਾ।
ਬਿਲਕੁਲ।
ਤੇ ਜੇ ਇੱਕ ਰੁੱਖ ਵੱਢ ਹੋ ਰਿਹਾ ਤਾਂ 10 ਰੁੱਖ ਅਸੀਂ ਕੋਸ਼ਿਸ਼ ਕਰੀਏ ਕਿ ਲਾਈਏ ਤੇ ਉਹਨਾਂ ਦੀ ਪਾਲਣਾ ਵੀ ਕਰੀਏ, ਤਾਂ ਇੱਥੇ ਹਰਾ ਭਰਾ ਹੋਏਗਾ।
ਸੋ ਬਿਲਕੁਲ ਇਹ ਜਸਵੰਤ ਰਠੋਰ ਜੀ ਦੀ ਜਿਹੜੀ ਟੀਮ ਹੈ ਉਹਨਾਂ ਨਾਲ ਗੱਲਬਾਤ ਕੀਤੀ। ਜਸਵੰਤ ਰਠੋਰ ਜੀ ਵੱਲੋਂ ਜਿਹੜਾ ਕਿਹਾ ਗਿਆ ਕਿ ਇਹ ਜਿਹੜੀ ਮੁਹਿੰਮ ਹੈ ਇਹ ਇਕੱਲੀ ਪੰਜਾਬ ਹੀ ਨਹੀਂ, ਪੰਜਾਬ ਤੋਂ ਜਿਹੜੇ ਅੱਗੇ ਜਿਹੜੀ ਬਾਲੀਵੁੱਡ ਦੇ ਜਿਹੜੇ ਬੰਬੇ 'ਚ ਵੀ ਲੈ ਕੇ ਜਾਈਏਗੇ। ਤੇ ਜਿਹੜੇ ਨੌਜਵਾਨ ਜਿਹੜਾ ਮੈਸੇਜ ਦਿੱਤਾ ਗਿਆ ਕਿ ਜਿਹੜੇ ਅੱਜ ਸਾਡੇ ਵੱਲੋਂ ਜਿਹੜੇ ਸੈਂਕੜੇ ਬੂਟੇ ਨੇ ਉਹ ਲਗਾਏ ਗਏ। ਸੋ ਮੁਹਿੰਮ ਇਸੇ ਤਰੀਕੇ ਨਾਲ ਜਾਰੀ ਰੱਖਦੇ ਹੋਏ ਪੂਰੇ ਪੰਜਾਬ ਨੂੰ ਹਰਿਆ ਭਰਾ ਕਰਨ ਦੇ ਲਈ ਜਿਹੜੇ ਸਾਨੂੰ ਹੈ ਉਹ ਜਿਹੜੇ ਬੂਟੇ ਉਹ ਵੀ ਲਗਾਉਣੇ ਚਾਹੀਦੇ ਹੈ। ਜਿਹੜੇ ਸੱਜਣ ਮਿੱਤਰ ਨੇ ਉਹਨਾਂ ਨੂੰ ਗਿਫਟ ਦੇ ਰੂਪ ਵਿੱਚ ਸਾਨੂੰ ਜਿਹੜੇ ਬੂਟੇ ਉਹ ਦੇਣੇ ਚਾਹੀਦੇ ਹੈ। ਤੇ ਅਸੀਂ ਜਦੋਂ ਜਾਂਦੇ ਹਾਂ, ਰਠੋਰ ਸਾਹਿਬ ਦਾ ਕਹਿਣਾ ਕਿ ਜਿਹੜਾ ਸਾਨੂੰ ਸਵਾਗਤ ਦੇ ਵਿੱਚੋਂ ਜਿਹੜਾ ਇੱਕ ਬੂਟਾ ਹੈ ਉਹ ਦਿੱਤਾ ਜਾਂਦਾ। ਸੋ ਉਹਨਾਂ ਦਾ ਕਹਿਣਾ ਜਿਹੜੀ ਕਾਫੀ ਕਾਬਿਲੇ ਤਾਰੀਫ ਹੈ ਜਿਹੜੀ ਉਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸੋ ਬਿਲਕੁਲ ਸਾਨੂੰ ਤੇ ਤੁਹਾਨੂੰ ਵੀ ਜਿਹੜੀ ਇਹ ਧਿਆਨ ਦੇਣ ਦੀ ਲੋੜ ਹੈ, ਜਿਹੜੀ ਸਾਨੂੰ ਹਰ ਜਿਹੜੇ ਬੂਟਾ ਲਗਾਉਣੇ ਨਹੀਂ ਸਗੋਂ ਉਹਦਾ ਧਿਆਨ ਵੀ ਰੱਖਣਾ, ਜਿਹੜਾ ਬੂਟਾ ਉਸ ਨੂੰ ਬੱਚਿਆਂ ਵਾਂਗੂ ਪਾਲਣਾ ਪੈਂਦਾ। ਸੋ ਹੋਰ ਅਪਡੇਟ ਜੁੜੇ ਰਹੋ City Home ਦੇ ਨਾਲ। ਕੈਮਰਾ ਪਰਸਨ ਮੋਨੂ ਛਾਵੜਾ ਨਾਲ ਮੈਂ ਰਾਹੁਲ ਅਰੋੜਾ, City Home ਲੁਧਿਆਣਾ।